ਨਾਮ ਮਹਾ ਸੁਖ ਪੀਓ। ਸਿਮਰੋ ਸਿਮਰ ਸਿਮਰ ਸੁਖ ਪਾਵੋ, ਸਿਮਰੋ ਸਿਮਰ ਸਿਮਰ ਸੁਖ ਪਾਵੋ। ਸਿਮਰੋ ਸਿਮਰ ਸਿਮਰ ਸੁਖ ਪਾਵੋ, ਸਿਮਰੋ ਸਿਮਰ ਸਿਮਰ ਸੁਖ ਪਾਵੋ। ਕਲ ਕਲੇਸ਼ ਤਨ ਮਾਹੇ ਮਿਟਾਵੋ, ਕਲ ਕਲੇਸ਼ ਤਨ ਮਾਹੇ ਮਿਟਾਵੋ।
ਸਤਿ ਸ਼੍ਰੀ ਅਕਾਲ, ਹਮਦਰਦ ਟੀਵੀ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਗੁਰਜੀਤ ਕੌਰ। ਸਭ ਤੋਂ ਪਹਿਲਾਂ ਤਾਂ ਟੀਵੀ ਦੇਖਣ ਵਾਲੇ ਸਾਰੇ ਸਰੋਤਿਆਂ ਨੂੰ ਹਮਦਰਦ ਟੀਵੀ ਦੀ ਪੂਰੀ ਟੀਮ ਦੇ ਵੱਲੋਂ ਨਵੇਂ ਸਾਲ ਦੀਆਂ ਬਹੁਤ-ਬਹੁਤ ਮੁਬਾਰਕਾਂ। ਇਸ ਮੌਕੇ ਦੇ ਉੱਪਰ ਅਸੀਂ ਪਹੁੰਚੇ ਹਾਂ ਓਂਟਾਰੀਓ ਖਾਲਸਾ ਦਰਬਾਰ ਗੁਰਦੁਆਰਾ ਸਾਹਿਬ ਦੇ ਵਿਖੇ, ਜਿੱਥੇ ਕਿ ਸੰਗਤਾਂ ਦਾ ਠਾਠਾ ਮਾਰਦਾ ਇਕੱਠ ਪਹੁੰਚਿਆ ਆ। ਬਹੁਤ ਜ਼ਿਆਦਾ ਅੰਦਰ ਰਸ਼ ਦੇਖਣ ਨੂੰ ਮਿਲ ਰਿਹਾ ਹੈ। ਸੰਗਤਾਂ ਸਵੇਰ ਤੋਂ ਲੈ ਕੇ ਸਵੇਰ ਤੋਂ ਵੀ ਤੇ ਕੱਲ ਸ਼ਾਮ ਤੋਂ ਵੀ ਇੱਥੇ ਪਹੁੰਚੀਆਂ ਹੋਈਆਂ ਸਨ। ਅੰਦਰ ਚੱਲ ਕੇ ਸੰਗਤਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ ਤੇ ਪ੍ਰਬੰਧਕ ਕਮੇਟੀ ਨਾਲ ਵੀ ਗੱਲ ਕਰਦੇ ਹਾਂ ਤੇ ਹੋਰ ਵੀ ਜੋ ਅੰਦਰ ਦੀਆਂ ਝਲਕੀਆਂ ਨੇ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ। ਨਵਾਂ ਸਾਲ 2025 ਜਿਵੇਂ ਕਿ ਸ਼ੁਰੂ ਹੋ ਚੁੱਕਿਆ ਹੈ ਤੇ ਜਿਸ ਦਿਨ ਇਸ ਦੀ ਸ਼ੁਰੂਆਤ ਹੋਣੀ ਸੀ, ਉਸ ਦਿਨ ਕੈਨੇਡਾ ਦੇ ਵੱਖ-ਵੱਖ ਗੁਰੂ ਘਰਾਂ ਦੇ ਵਿੱਚ ਦੇਰ ਰਾਤ ਤੋਂ ਹੀ ਰੌਣਕਾਂ ਲੱਗਣੀਆਂ ਸ਼ੁਰੂ ਹੋ ਚੁੱਕੀਆਂ ਸਨ। ਇਸ ਮੌਕੇ ਤੇ ਬਰੈਂਪਟਨ ਵਿੱਚ ਸਥਿਤ ਓਂਟਾਰੀਓ ਖਾਲਸਾ ਦਰਬਾਰ ਗੁਰਦੁਆਰਾ ਸਾਹਿਬ ਵਿਖੇ ਸੰਗਤਾਂ ਦੀਆਂ ਬਹੁਤ ਲੰਬੀਆਂ-ਲੰਬੀਆਂ ਕਤਾਰਾਂ ਦੇਖਣ ਨੂੰ ਮਿਲੀਆਂ ਤੇ ਸਭ ਤੋਂ ਵੱਧ ਇਕੱਠ ਡਿਕਸੀ ਗੁਰੂ ਘਰ ਵਿਖੇ ਹੀ ਦੇਖਣ ਨੂੰ ਮਿਲਿਆ। ਇਸ ਮੌਕੇ ਤੇ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਵੱਲੋਂ ਬਹੁਤ ਹੀ ਚੰਗੇ ਪ੍ਰਬੰਧ ਕੀਤੇ ਗਏ ਸਨ ਤਾਂ ਕਿ ਸੰਗਤਾਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਮੁਸ਼ਕਲ ਦਾ ਸਾਹਮਣਾ ਨਾ ਕਰਨਾ ਪਵੇ। ਦੱਸ ਦਈਏ ਕਿ ਇਸ ਖਾਸ ਮੌਕੇ ਨੂੰ ਲੈ ਕੇ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਦੇ ਵੱਲੋਂ ਖਾਸ ਟੈਂਟ ਦਾ ਵੀ ਇੰਤਜ਼ਾਮ ਕੀਤਾ ਗਿਆ ਸੀ ਅਤੇ ਜੋੜਾ ਘਰ ਵੀ ਬਾਹਰ ਹੀ ਬਣਾਇਆ ਗਿਆ ਸੀ ਤਾਂ ਕਿ ਸੰਗਤਾਂ ਦਾ ਜ਼ਿਆਦਾ ਇਕੱਠ ਹੋਣ ਕਰਕੇ ਸੰਗਤਾਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਪਰੇਸ਼ਾਨੀ ਨਾ ਆਵੇ। ਇਸ ਤਰ੍ਹਾਂ ਹੀ ਸੰਗਤਾਂ ਦੀਆਂ ਕਤਾਰਾਂ ਨੇ ਜੋ ਟੈਂਟ ਤੋਂ ਹੀ ਲੱਗਣੀਆਂ ਸ਼ੁਰੂ ਹੋ ਗਈਆਂ ਸਨ। ਗੁਰੂ ਗ੍ਰੰਥ ਸਾਹਿਬ ਜੀ ਅੱਗੇ ਨਤਮਸਤਕ ਹੋਣ ਦੇ ਲਈ ਬਹੁਤ ਵੱਡੀ ਗਿਣਤੀ ਦੇ ਵਿੱਚ ਸੰਗਤਾਂ 31 ਦਸੰਬਰ ਨੂੰ ਦੇਰ ਰਾਤ ਤੋਂ ਹੀ ਪਹੁੰਚਣ ਲੱਗ ਗਈਆਂ ਸਨ ਅਤੇ 1 ਜਨਵਰੀ ਦੇ ਜਿਸ ਤਰ੍ਹਾਂ ਹੀ ਰਾਤ ਦੇ 12 ਵਜੇ ਉਸ ਸਮੇਂ ਵੀ ਬਹੁਤ ਜ਼ਿਆਦਾ ਜੋ ਸੰਗਤਾਂ ਦਾ ਇਕੱਠ ਹੈ ਗੁਰਦੁਆਰਾ ਸਾਹਿਬ ਦੇ ਵਿੱਚ ਦੇਖਣ ਨੂੰ ਮਿਲਿਆ। ਇਸ ਦੌਰਾਨ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਨਾਲ ਵੀ ਗੱਲਬਾਤ ਕੀਤੀ ਤੇ ਉਹਨਾਂ ਨੇ ਦੱਸਿਆ ਕਿ ਉਹਨਾਂ ਦੇ ਵੱਲੋਂ ਕਿਸ ਤਰ੍ਹਾਂ ਦੇ ਨਾਲ ਪ੍ਰਬੰਧ ਕੀਤੇ ਗਏ। ਉਹਨਾਂ ਨੇ ਇਹ ਵੀ ਕਿਹਾ ਕਿ ਸੰਗਤਾਂ ਦਾ ਵੀ ਉਹਨਾਂ ਨੂੰ ਪੂਰਾ ਸਹਿਯੋਗ ਮਿਲਿਆ ਹੈ। ਕਾਫੀ ਸਾਰੇ ਵਲੰਟੀਅਰਸ ਵੀ ਇਸ ਦੌਰਾਨ ਗੁਰਦੁਆਰਾ ਸਾਹਿਬ ਦੇ ਵਿੱਚ ਮੌਜੂਦ ਸਨ, ਜਿਨ੍ਹਾਂ ਦੇ ਵੱਲੋਂ ਪੂਰੀ ਤਰ੍ਹਾਂ ਦੇ ਨਾਲ ਸੰਗਤਾਂ ਦੀ ਦੇਖਭਾਲ ਕੀਤੀ ਜਾ ਰਹੀ ਸੀ। ਨਵੇਂ ਸਾਲ ਮੌਕੇ ਅੱਜ ਗੁਰਦੁਆਰਾ ਸਾਹਿਬ ਦੇ ਵਿੱਚ ਇੰਨੀਆਂ ਰੌਣਕਾਂ ਦੇਖਣ ਨੂੰ ਮਿਲ ਰਹੀਆਂ ਨੇ, ਕੀ ਸੁਨੇਹਾ ਦੇਣਾ ਚਾਹੋਗੇ ਇਸ ਮੌਕੇ ਤੇ?
ਸਭ ਤੋਂ ਪਹਿਲਾਂ ਹਮਦਰਦ ਟੀਵੀ ਦਾ ਬਹੁਤ ਬਹੁਤ ਧੰਨਵਾਦ। ਸਮੂਹ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਆਪਾਂ ਨਵਾਂ ਸਾਲ ਗੁਰੂ ਦੀ ਗੋਦ ਵਿੱਚ ਮਨਾ ਰਹੇ ਹਾਂ, ਅਸੀਂ ਆਸ ਕਰਦੇ ਹਾਂ ਕਿ ਇਸੇ ਤਰ੍ਹਾਂ ਹੀ ਹਮੇਸ਼ਾ ਆਪਾਂ ਬੱਚਿਆਂ ਨੂੰ ਲਿਆ ਕੇ ਗੁਰਦੁਆਰਾ ਸਾਹਿਬ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰਿਆ ਕਰੀਏ। ਇਹ ਜੋ ਨਵਾਂ ਸਾਲ ਸਾਡਾ ਇਹ ਪਹਿਲੀ ਜਨਵਰੀ ਨੂੰ ਚੜ੍ਹਦਾ, ਇਸੇ ਤਰ੍ਹਾਂ ਜੋ ਆਪਣਾ ਸਿੱਖ ਪੰਥ ਦਾ ਉਹ ਮਾਰਚ ਮਹੀਨੇ ਦੀ ਸੰਗਰਾਂਦ ਵਾਲੇ ਦਿਨ ਵੀ ਹੁੰਦਾ। ਤੇ ਅਸੀਂ ਸੰਗਤ ਨੂੰ ਬੇਨਤੀ ਕਰਦੇ ਹਾਂ ਕਿ ਆਪਾਂ ਉਹਨਾਂ ਦਿਨਾਂ ਵਿੱਚ ਵੀ ਆ ਕੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ ਤੇ ਆਪਣੇ ਬੱਚਿਆਂ ਨੂੰ ਲਿਆ ਕੇ ਗੁਰਦੁਆਰਾ ਸਾਹਿਬ ਇਤਿਹਾਸ ਨਾਲ ਜੋੜੀਏ।
ਤੇ ਇੱਥੇ ਸੰਗਤਾਂ ਦਾ ਜੋ ਇਕੱਠ ਹੈ, ਕਦੋਂ ਤੋਂ ਆਉਣੀਆਂ ਸੰਗਤਾਂ ਸ਼ੁਰੂ ਹੋ ਗਈਆਂ ਸੀ ਗੁਰਦੁਆਰੇ ਦੇ ਵਿੱਚ?
ਇੱਥੇ ਜੀ ਸਵੇਰ ਤੋਂ ਗੁਰਬਾਣੀ ਚੱਲ ਰਹੀ ਆ, ਸੰਗਤ ਆਈ ਜਾਂਦੀ ਜਾਈ ਜਾਂਦੀ ਆ। ਇਸੇ ਤਰ੍ਹਾਂ ਦੋ ਹੀ ਦਿਨ ਸੰਗਤ ਆਉਣੀ ਆ ਜਾਣੀ ਆ ਤੇ ਗੁਰੂ ਦੀ ਖੁਸ਼ੀਆਂ ਪ੍ਰਾਪਤ ਕਰਦੇ ਆ।
ਤੇ ਸੰਗਤਾਂ ਦੇ ਪ੍ਰਬੰਧ ਦੇ ਲਈ ਕਿੰਨੇ ਵਲੰਟੀਅਰਸ ਦੀ ਟੀਮ ਇੱਥੇ ਅੱਜ ਮੌਜੂਦ ਹੈਗੀ ਹੈ?
ਗਿਣਤੀ ਤਾਂ ਕੋਈ ਨਹੀਂ ਜੀ, ਸਾਨੂੰ ਜੇ ਅਸੀਂ ਗਿਣਤੀ ਕਰਨ ਲੱਗ ਪਈਏ ਤਾਂ ਹਜ਼ਾਰਾਂ 'ਚ ਚਲੀ ਜਾਂਦੀ ਹੈ। ਪਰ ਅਸੀਂ ਸਪੈਸ਼ਲ ਧੰਨਵਾਦ ਕਰਦੇ ਹਾਂ ਕਿ ਜੋ ਸਾਡੇ ਬੱਚੇ ਇੰਟਰਨੈਸ਼ਨਲ ਸਟੂਡੈਂਟ ਆਏ ਆ, ਉਹਨਾਂ ਬੱਚਿਆਂ ਦਾ ਇੰਨਾ ਕੁ ਸਹਿਯੋਗ ਆ। ਤੁਸੀਂ ਦੇਖਿਆ ਵੀ ਹੋਣਾ ਕਿ ਬੱਚੇ ਪਾਰਕਿੰਗ ਲਾਟ ਵਿੱਚ ਵੀ ਸੇਵਾ ਕਰ ਰਹੇ ਆ ਤੇ ਉਸ ਦੇ ਨਾਲ ਨਾਲ ਲੰਗਰ ਹਾਲ ਵਿੱਚ ਵੀ ਤੇ ਉਸ ਦੇ ਨਾਲ ਨਾਲ ਇੱਥੇ ਲਾਈਨਾਂ ਵਿੱਚ ਵੀ ਸੇਵਾ ਕਰ ਰਹੇ ਹਨ। ਅਸੀਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਕਿ ਉਹਨਾਂ ਦੀ ਇੱਕ ਬਹੁਤ ਵੱਡੀ ਟੀਮ ਆ ਤੇ ਉਸ ਦੇ ਨਾਲ ਨਾਲ ਜੋ ਇੱਥੇ ਦਾ ਯੰਗ ਯੂਥ ਹੈ, ਜੋ ਬੱਚੇ, ਉਹ ਵੀ ਇੰਨੇ ਕੁ ਹਨ ਕਿ ਸਾਨੂੰ ਉਹਨਾਂ ਦਾ ਵੀ ਬਹੁਤ ਜ਼ਿਆਦਾ ਸਹਿਯੋਗ ਆ। ਤੇ ਅਸੀਂ ਸਪੈਸ਼ਲ ਜੋ ਸਾਡੇ ਬੱਚੇ ਹਨ ਜੋ ਇਸ ਸਥਾਨ 'ਤੇ ਆ ਕੇ ਸੇਵਾ ਕਰਦੇ ਹਨ, ਅਸੀਂ ਉਹਨਾਂ ਦਾ ਸਪੈਸ਼ਲ ਓਂਟਾਰੀਓ ਖਾਲਸਾ ਦਰਬਾਰ ਦੇ ਸਮੂਹ ਸੇਵਾਦਾਰਾਂ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਧੰਨਵਾਦ ਜੀ, ਵਾਹਿਗੁਰੂ ਜੀ ਕਾ ਖਾਲਸਾ।
ਇੱਕ ਵਾਰ ਫੇਰ ਸਮੂਹ ਲੁਕਾਈ ਨੂੰ ਨਵੇਂ ਸਾਲ ਦੀ ਲੱਖ ਲੱਖ ਵਧਾਈ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਮੌਕੇ ਤੇ ਗੁਰਦੁਆਰਾ ਸਾਹਿਬ ਦੇ ਵਿੱਚ ਸੰਗਤਾਂ ਨੂੰ ਰਸਮਈ ਕੀਰਤਨ ਦੇ ਨਾਲ ਨਿਹਾਲ ਕੀਤਾ ਜਾ ਰਿਹਾ ਸੀ ਅਤੇ ਕਈ ਕਥਾਵਾਚਕ ਦੇ ਵੱਲੋਂ ਕਥਾ ਵੀ ਕੀਤੀ ਜਾ ਰਹੀ ਸੀ। ਇਸ ਖਾਸ ਮੌਕੇ ਦੇ ਉੱਪਰ ਗੁਰਦੁਆਰਾ ਸਾਹਿਬ ਦੇ ਵਿੱਚ ਮੈਂਬਰ ਆਫ ਪਾਰਲੀਮੈਂਟ ਸੋਨੀਆ ਸਿੱਧੂ ਅਤੇ ਰੂਬੀ ਸਹੋਤਾ ਜੀ ਵੀ ਪਹੁੰਚੇ, ਜਿਨ੍ਹਾਂ ਦੇ ਵੱਲੋਂ ਸਾਰਿਆਂ ਨੂੰ ਨਵੇਂ ਸਾਲ ਦੀਆਂ ਖੂਬ ਵਧਾਈਆਂ ਦਿੱਤੀਆਂ ਗਈਆਂ ਅਤੇ ਉਹਨਾਂ ਨੇ ਵੀ ਇਹ ਕਿਹਾ ਕਿ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਦੇ ਵੱਲੋਂ ਸੰਗਤਾਂ ਦੇ ਲਈ ਸਾਰੇ ਪ੍ਰਬੰਧ ਬਹੁਤ ਹੀ ਚੰਗੇ ਕੀਤੇ ਗਏ ਹਨ। ਇੱਥੋਂ ਤੱਕ ਕਿ ਪਾਰਕਿੰਗ ਨੂੰ ਲੈ ਕੇ ਵੀ ਬਹੁਤ ਵਧੀਆ ਉਹਨਾਂ ਦੇ ਵੱਲੋਂ ਪ੍ਰਬੰਧ ਕੀਤੇ ਗਏ ਸਨ। ਪਾਰਕਿੰਗ ਦੇ ਵਿੱਚ ਵੀ ਵਲੰਟੀਅਰਸ ਦੀ ਟੀਮ ਮੌਜੂਦ ਸੀ, ਜਿਨ੍ਹਾਂ ਦੇ ਵੱਲੋਂ ਪੂਰੀ ਤਰ੍ਹਾਂ ਦੇ ਨਾਲ ਗਾਈਡ ਕੀਤਾ ਜਾ ਰਿਹਾ ਸੀ। ਮੈਂਬਰ ਆਫ ਪਾਰਲੀਮੈਂਟ ਰੂਬੀ ਸਹੋਤਾ ਜੀ ਸਾਡੇ ਨਾਲ ਮੌਜੂਦ ਨੇ, ਨਵੇਂ ਸਾਲ ਦੇ ਮੌਕੇ ਤੇ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੇਰੇ ਵੀ ਨਵੇਂ ਸਾਲ ਦੀ ਬਹੁਤ ਬਹੁਤ ਮੁਬਾਰਕ।
ਤੁਸੀਂ ਅੱਜ ਓਂਟਾਰੀਓ ਖਾਲਸਾ ਦਰਬਾਰ ਗੁਰਦੁਆਰਾ ਸਾਹਿਬ ਪਹੁੰਚੇ ਹੋ, ਇਹਨਾਂ ਸੰਗਤਾਂ ਦਾ ਠਾਠਾ ਮਾਰਦਾ ਇਕੱਠ ਦੇਖ ਕੇ ਕਿਵੇਂ ਦਾ ਲੱਗ ਰਿਹਾ?
ਦੇਖੋ, ਜਿਹੜਾ ਵੀ ਤਿਉਹਾਰ ਇੱਥੇ ਮਨਾਇਆ ਜਾਂਦਾ ਹੈਗਾ ਡਿਕਸੀ ਗੁਰੂ ਘਰ ontario Khalsa ਦਰਬਾਰ ਦੇ ਵਿੱਚ ਬਹੁਤ ਹੀ ਸੰਗਤ ਆਉਂਦੀ ਹੈਗੀ ਆ ਇੱਥੇ। I think ਇਹ ਗੁਰਦੁਆਰੇ ਦੀ ਬਲੈਸਿੰਗ ਹੀ ਬਹੁਤ ਹੈਗੀ ਆ, ਬਹੁਤ ਲੋਕ ਆਉਂਦੇ ਹੈਗੇ ਆ, ਦੂਰੋਂ ਵੀ ਇੱਥੇ ਹੀ ਚੱਲ ਕੇ ਆਉਂਦੇ ਆ। ਭਾਵੇਂ ਇਹ ਗੁਰਦੁਆਰਾ ਮਿਸਿਸਾਗਾ ਦੇ ਵਿੱਚ ਪੈਂਦਾ ਹੈਗਾ, ਪਰ ਛੋਟੀ ਹੁੰਦੀ ਤੋਂ ਮੈਂ ਇਸ ਗੁਰਦੁਆਰੇ ਦੇ ਵਿੱਚ ਆਉਂਦੀ ਰਹੀ ਹੈਗੀ ਆ। It feels like home. ਇੱਥੇ ਹੀ ਹਮੇਸ਼ਾ ਆਈਦਾ ਹੈਗਾ ਆ ਕੋਈ ਵੀ ਤਿਉਹਾਰ ਮਨਾਉਣ ਲਈ।
ਤੇ ਇੱਥੇ ਸੰਗਤਾਂ ਦੇ ਇਕੱਠ ਨੂੰ ਜਿਵੇਂ ਇਹਨਾਂ ਨੇ ਪ੍ਰਬੰਧ ਕੀਤੇ ਹੋਏ ਨੇ, ਲਾਈਨ ਅਪ ਕੀਤਾ ਹੋਇਆ, ਉਹ ਵੀ ਵਧੀਆ ਲੱਗ ਰਿਹਾ ਦੇਖ ਕੇ ਕਿ ਪੂਰੀਆਂ ਫੈਸਿਲਿਟੀਜ਼ ਪ੍ਰੋਵਾਈਡ ਕੀਤੀਆਂ ਜਾ ਰਹੀਆਂ ਨੇ।
ਹਾਂਜੀ, ਮੈਂ ਜੋ ਟੈਂਟ ਦੇ ਵਿੱਚ ਜੋੜਿਆਂ ਦੀ ਸੇਵਾ ਹੋ ਰਹੀ ਹੈਗੀ ਆ, ਬਾਕੀ ਜੋ ਸਿਸਟਮ ਬਣਾਇਆ ਹੈਗਾ ਆ ਬੜਾ ਕੋਆਰਡੀਨੇਟਿਡ ਹੈਗਾ ਆ ਆਮ ਤੌਰ ਨਾਲੋਂ। I think every year gets better and better. So ਜਿੰਨੇ ਵੀ ਵੋਲੰਟੀਅਰ ਸੇਵਾਦਾਰ ਅੱਜ ਦੇ ਦਿਨ ਸੇਵਾ ਕਰਾ ਰਹੇ ਹੈਗੇ ਨੇ, ਉਹਨਾਂ ਨੂੰ ਮੈਂ ਬਹੁਤ ਬਹੁਤ ਉਹਨਾਂ ਦਾ ਸ਼ੁਕਰਗੁਜ਼ਾਰ ਕਰਦੀ ਹੈਗੀ ਆ। It takes hundreds and hundreds of volunteers. ਦੇਖੋ, ਇਸ ਗੁਰਦੁਆਰੇ ਲੰਗਰ ਇੰਨਾ ਚੱਲਦਾ ਹੈਗਾ ਆ, ਮੈਨੂੰ ਲੱਗਦਾ ਕੈਨੇਡਾ ਦੇ ਵਿੱਚ ਕੋਈ ਗੁਰਦੁਆਰਾ ਨਹੀਂ ਹੋਣਾ ਹੈਗਾ ਆ ਜਿੱਥੇ ਇੰਨਾ ਲੰਗਰ ਲੱਗਦਾ ਹੈਗਾ, ਇੰਨੀ ਸੰਗਤ ਆਉਂਦੀ ਹੈਗੀ ਆ, ਪਰ ਕਦੇ ਵੀ ਕੋਈ ਘਾਟ ਨਹੀਂ ਹੁੰਦੀ ਹੈਗੀ ਸੇਵਾਦਾਰਾਂ ਦੀ ਇੱਥੇ। ਸੋ ਬਸ ਇਹ ਬਖਸ਼ੀ ਇਸ ਤਰ੍ਹਾਂ ਦੀ ਹੈਗੀ ਆ। Yeah.
ਤੁਹਾਨੂੰ ਸਾਰਿਆਂ ਨੂੰ ਜੀ, ਸਾਰੀ ਲੋਕਾਈ ਨੂੰ, ਕੈਨੇਡੀਅਨਸ ਨੂੰ, ਬਰੈਂਪਟੋਨੀਅਨਸ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਵਧਾਈਆਂ। ਆਉਣ ਵਾਲਾ ਨਵਾਂ ਸਾਲ ਸਾਰਿਆਂ ਲਈ ਬਹੁਤ ਖੁਸ਼ੀਆਂ ਲੈ ਕੇ ਆਵੇ ਜੀ।
ਤੇ ਗੁਰਦੁਆਰਾ ਸਾਹਿਬ ਦੇ ਵਿੱਚ ਸੰਗਤਾਂ ਦਾ ਇਕੱਠ ਦੇਖ ਕੇ ਕਿਵੇਂ ਦਾ ਲੱਗ ਰਿਹਾ?
ਜੀ, ਬਹੁਤ ਵਧੀਆ ਲੱਗਦਾ। ਜਿਵੇਂ ਕਿ ਤੁਸੀਂ ਦੇਖਦੇ ਹੋ ਕਿ ਸਾਰੇ ਹੀ ਗੁਰਦੁਆਰਾ ਸਾਹਿਬ ਦੇ ਵਿੱਚ ਆਪਣੀ ਆਪਣੀ ਜਿਹੜੀ ਹੈ ਕਮਿਊਨਿਟੀ ਬਹੁਤ ਹੀ ਜ਼ਿਆਦਾ, ਅੱਜ ਤੇ ਜ਼ਿਆਦਾ ਹੀ ਸਾਰਿਆਂ ਦਾ ਉਤਸ਼ਾਹ ਹੁੰਦਾ ਕਿ ਨਵਾਂ ਸਾਲ ਆਪਾਂ ਗੁਰੂ ਸਾਹਿਬ ਦੇ ਆਸ਼ੀਰਵਾਦ ਲੈ ਕੇ ਸ਼ੁਰੂ ਕਰੀਏ। ਤੇ ਅੱਜ ਡਿਕਸੀ ਗੁਰਦੁਆਰੇ ਥੋੜ੍ਹਾ ਜਿਹਾ ਮੁਸ਼ਕਲ ਤੇ ਹੁੰਦਾ, ਪਰ ਬਹੁਤ ਵਧੀਆ ਲੱਗਦਾ ਹੈਗਾ ਕਿ ਸਾਰੇ ਆਪਾਂ ਨਵੇਂ ਸਾਲ ਦੀ ਜਿਹੜੀ ਸ਼ੁਰੂਆਤ ਆ ਗੁਰੂ ਸਾਹਿਬ ਦੇ ਆਸ਼ੀਰਵਾਦ ਲੈ ਕੇ ਉੱਥੋਂ ਸ਼ੁਰੂ ਕਰ ਰਹੇ ਹਾਂ ਜੀ। ਬਹੁਤ ਵਧੀਆ ਲੱਗ ਰਿਹਾ ਹੈ, ਕਮਿਊਨਿਟੀ ਨੂੰ ਪ੍ਰਫੁੱਲਤਾ ਇੰਨਾ ਹੁੰਦਾ ਦੇਖ ਕੇ ਬਹੁਤ ਚੰਗਾ ਲੱਗਦਾ ਜੀ।
ਤੇ ਇੱਥੇ ਕਿਸੇ ਤਰ੍ਹਾਂ ਦੀ ਪਾਰਕਿੰਗ ਦੀ ਪ੍ਰੋਬਲਮ, ਲਾਈਕ ਸਾਰੇ ਜੋ ਅਰੇਂਜਮੈਂਟਸ ਕੀਤੇ ਗਏ ਨੇ ਉਹ ਵਧੀਆ ਲੱਗ ਰਹੇ ਨੇ?
ਬਿਲਕੁਲ ਜੀ, ਇਹਦੇ ਲਈ ਮੈਂ ਗੁਰਦੁਆਰਾ ਸਪੈਸ਼ਲੀ ਗੁਰਦੁਆਰਾ ਕਮੇਟੀ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੂੰਗੀ। ਜਿਵੇਂ ਤੁਸੀਂ ਦੇਖਿਆ ਕਿ ਇਹਨਾਂ ਨੇ ਕੋਸ਼ਿਸ਼ ਕੀਤੀ ਹੈਗੀ ਆ, ਟੈਂਟ ਬੜਾ ਬਹੁਤ ਹੀ ਸੇਵਾਦਾਰ ਜਿਹੜੇ ਉਹ ਸੇਵਾ ਕਰ ਰਹੇ ਹੈਗੇ ਆ। ਮੈਂ ਇਹ ਵਧਾਈ ਦੇ ਪਾਤਰ ਹੈਗੇ, ਚਾਹੇ ਉਹ ਲੰਗਰ ਦੀਆਂ ਸੇਵਾਵਾਂ ਹੋਣ, ਇਹ ਬਹੁਤ ਵੱਡਾ ਕੰਮ ਹੁੰਦਾ ਜੀ ਇੰਨੀ ਸੰਗਤ ਨੂੰ ਸਾਂਭਣਾ। ਮੈਂ ਇਹਨਾਂ ਨੂੰ ਵਧਾਈ ਦਿੰਦੀ ਹੈਗੀ ਆ ਕਿ ਜਿਹੜੇ ਇਹ ਦਿਨ ਰਾਤ ਇਹਨਾਂ ਦੇ ਸੇਵਾਦਾਰ, ਇਹ ਕਮੇਟੀ ਇੰਨਾ ਕੰਮ ਕਰ ਰਹੀ ਹੈਗੀ ਆ, ਇਹ ਵਧਾਈ ਦੇ ਪਾਤਰ ਹੈਗੇ ਆ ਜੀ। ਮੇਰੇ ਤੇ ਮੇਰੇ ਪਰਿਵਾਰ ਵੱਲੋਂ ਤੁਹਾਨੂੰ ਸਾਰਿਆਂ ਲਈ ਨਵਾਂ ਸਾਲ ਬਹੁਤ ਹੀ ਖੁਸ਼ੀਆਂ ਖੇੜਿਆਂ ਭਰਿਆ।
ਕਿਨ ਬੀਤ ਤੀਰੀਐ ਦੂਜੀ ਨਾਹੀ ਜਾਏ, ਕਿਨ ਬਿਧ ਤੀਰੀਐ, ਕਿਨ ਬਿਧ ਤੀਰੀਐ, ਕਿਨ ਬਿਧ ਤੀਰੀਐ, ਡਿਠਾ ਸਭ ਸੰਸਾਰ।
ਸੁਖ ਨਾ ਨਾਮ ਬਿਨ, ਡਿਠਾ ਸਭ ਸੰਸਾਰ ਸੁਖ ਨਾ ਨਾਮ ਬਿਨ। ਡਿਠਾ ਸਭ ਸੰਸਾਰ ਸੁਖ ਨਾ ਨਾਮ ਬਿਨ, ਡਿਠਾ ਸਭ ਸੰਸਾਰ ਸੁਖ ਨਾ ਨਾਮ ਬਿਨ।
ਜਿਨ੍ਹਾਂ ਸੰਗਤਾਂ ਦਾ ਇਕੱਠ ਗੁਰਦੁਆਰਾ ਸਾਹਿਬ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਨਤਮਸਤਕ ਹੋਣ ਦੇ ਲਈ ਦੇਖਣ ਨੂੰ ਮਿਲ ਰਿਹਾ ਸੀ, ਓਨਾ ਹੀ ਇਕੱਠ ਗੁਰਦੁਆਰਾ ਸਾਹਿਬ ਦੇ ਲੰਗਰ ਹਾਲ ਦੇ ਵਿੱਚ ਵੀ ਦੇਖਣ ਨੂੰ ਮਿਲਿਆ, ਜਿੱਥੇ ਕਿ ਸੰਗਤਾਂ ਦੀਆਂ ਬਹੁਤ ਲੰਬੀਆਂ-ਲੰਬੀਆਂ ਕਤਾਰਾਂ ਲੱਗੀਆਂ ਹੋਈਆਂ ਸਨ। ਦੱਸ ਦਈਏ ਕਿ ਗੁਰਦੁਆਰਾ ਸਾਹਿਬ ਦੇ ਲੰਗਰ ਹਾਲ ਦੇ ਵਿੱਚ ਵੀ ਸੇਵਾ ਕਰਨ ਦੇ ਲਈ ਵੱਡੀ ਗਿਣਤੀ ਦੇ ਵਿੱਚ ਨੌਜਵਾਨ ਲੜਕੇ, ਲੜਕੀਆਂ, ਬਜ਼ੁਰਗ ਵੀ ਪਹੁੰਚੇ ਹੋਏ ਸਨ ਤੇ ਉੱਥੇ ਜੋ ਸੇਵਾ ਕਰ ਰਹੇ ਸਨ, ਜੋ ਗੁਰਦੁਆਰਾ ਸਾਹਿਬ ਦੇ ਪ੍ਰਬੰਧਕ ਉੱਥੇ ਮੌਜੂਦ ਸਨ, ਉਹਨਾਂ ਦਾ ਇਹੀ ਕਹਿਣਾ ਸੀ ਕਿ ਉਹਨਾਂ ਨੂੰ ਇਸ ਖਾਸ ਮੌਕੇ ਦੇ ਉੱਪਰ ਸੇਵਾਦਾਰਾਂ ਦੀ ਬਿਲਕੁਲ ਵੀ ਕਮੀ ਮਹਿਸੂਸ ਨਹੀਂ ਹੋ ਰਹੀ ਹੈ। ਪਿਛਲੇ 2 ਦਿਨਾਂ ਤੋਂ ਸੰਗਤਾਂ ਉੱਥੇ ਪਹੁੰਚ ਰਹੀਆਂ ਸਨ ਅਤੇ ਨਵੇਂ ਸਾਲ ਦੇ ਇਸ ਖਾਸ ਪੁਰਬ ਨੂੰ ਲੈ ਕੇ ਉਹਨਾਂ ਦੇ ਵੱਲੋਂ ਤਿਆਰੀਆਂ ਕੀਤੀਆਂ ਜਾ ਰਹੀਆਂ ਸਨ। ਜਦੋਂ ਸੰਗਤਾਂ ਦੇ ਨਾਲ ਗੱਲਬਾਤ ਕੀਤੀ ਗਈ ਅਤੇ ਸੇਵਾਦਾਰਾਂ ਦੇ ਨਾਲ, ਤਾਂ ਉਹਨਾਂ ਇਹੀ ਕਿਹਾ ਕਿ ਇਸ ਖਾਸ ਮੌਕੇ ਦੇ ਉੱਪਰ ਉਹਨਾਂ ਨੂੰ ਉਮੀਦ ਨਹੀਂ ਸੀ ਕਿ ਇੰਨਾ ਜ਼ਿਆਦਾ ਇਕੱਠ ਗੁਰਦੁਆਰਾ ਸਾਹਿਬ ਦੇ ਵਿੱਚ ਦੇਖਣ ਨੂੰ ਮਿਲੇਗਾ। ਉਹਨਾਂ ਕਿਹਾ ਕਿ ਅੱਜ ਕੱਲ੍ਹ ਇਹ ਟ੍ਰੈਂਡ ਜੋ ਹੈ ਬਦਲਦਾ ਜਾ ਰਿਹਾ ਹੈ ਕਿ ਨਵਾਂ ਸਾਲ ਪਾਰਟੀ ਕਰਦੇ ਹੋਏ ਮਨਾਉਣਾ ਆ, ਇਸ ਦੀ ਜਗ੍ਹਾ ਤੇ ਹੁਣ ਲੋਕ ਜ਼ਿਆਦਾ ਗੁਰਦੁਆਰਾ ਸਾਹਿਬ ਦੇ ਵਿੱਚ ਪਹੁੰਚ ਰਹੇ ਹਨ ਅਤੇ ਆਪਣੇ ਨਵੇਂ ਸਾਲ ਦੀ ਸ਼ੁਰੂਆਤ ਗੁਰੂ ਦੇ ਲੜ ਲੱਗ ਕੇ ਕਰ ਰਹੇ ਹਨ। ਓਂਟਾਰੀਓ ਖਾਲਸਾ ਦਰਬਾਰ ਗੁਰਦੁਆਰਾ ਸਾਹਿਬ ਵਿਖੇ ਲੰਗਰ ਹਾਲ ਦੇ ਵਿੱਚ ਅਸੀਂ ਪਹੁੰਚ ਚੁੱਕੇ ਹਾਂ ਤੇ ਜਿੱਥੇ ਲੰਗਰ ਤਿਆਰ ਕੀਤਾ ਜਾ ਰਿਹਾ ਹੈ, ਇੰਨੀਆਂ ਸੰਗਤਾਂ ਪਹੁੰਚ ਕੇ ਸੇਵਾ ਕਰ ਰਹੀਆਂ ਨੇ। ਤੁਸੀਂ ਦੇਖ ਸਕਦੇ ਹੋ ਸੰਗਤਾਂ ਇੱਥੇ ਪੂਰੀ ਤਰ੍ਹਾਂ ਦੇ ਨਾਲ ਸੇਵਾ ਦੇ ਵਿੱਚ ਲੀਨ ਨੇ। ਬੀਬੀਆਂ, ਛੋਟੇ ਬੱਚੇ ਤੇ ਨਾਲ ਨਾਲ ਨੌਜਵਾਨ ਵੀ ਨੇ, ਜਿਹੜੇ ਬਜ਼ੁਰਗ ਵੀ ਨੇ ਤੇ ਨੌਜਵਾਨ ਪੀੜ੍ਹੀ ਵੀ ਕਾਫੀ ਦੇਖਣ ਨੂੰ ਮਿਲ ਰਹੀ ਹੈ, ਲਗਾਤਾਰ ਸੇਵਾ ਕਰ ਰਹੇ ਨੇ। ਸੇਵਾ ਕਰਕੇ ਤੁਹਾਨੂੰ ਅੱਜ ਨਵੇਂ ਸਾਲ ਤੇ ਕਿਵੇਂ ਦਾ ਲੱਗ ਰਿਹਾ ਹੈ?
ਬਹੁਤ ਵਧੀਆ ਲੱਗ ਰਿਹਾ ਜੀ।
ਕਿੰਨੇ ਸਮੇਂ ਤੋਂ ਤੁਸੀਂ ਸੇਵਾ ਕਰ ਰਹੇ ਹੋ, ਕਿੰਨਾ ਟਾਈਮ ਹੋ ਗਿਆ?
ਮੈਂ ਇਹਨੂੰ ਆਏ ਨੂੰ ਹੀ 2 ਕੁ ਮਹੀਨੇ ਹੋਏ ਆ ਤੇ ਪਹਿਲੇ ਦਿਨ ਹੀ ਆਇਆ ਇੱਥੇ ਜੀ। ਹਾਂਜੀ।
ਤੇ ਨਵੇਂ ਸਾਲ ਮੌਕੇ ਜਿਵੇਂ ਕੈਨੇਡਾ ਦੇ ਵਿੱਚ ਵੀ ਇੰਨੀਆਂ ਸੰਗਤਾਂ ਗੁਰੂ ਘਰ ਪਹੁੰਚੀਆਂ ਹੋਈਆਂ ਨੇ, ਵਧੀਆ ਲੱਗ ਰਿਹਾ? ਪੰਜਾਬ ਤੋਂ ਵੀ ਵਧੀਆ ਲੱਗ ਰਿਹਾ?
ਹਾਂਜੀ, ਵਧੀਆ ਤਾਂ ਲੱਗ ਹੀ ਰਿਹਾ ਗਾ ਜੀ, ਸਾਰੇ ਪੰਜਾਬੀ ਆਪਣੇ ਪੰਜਾਬ ਦੇ ਆ ਜੀ, ਬਹੁਤ ਵਧੀਆ ਲੱਗਦਾ ਜੀ।
ਤੁਸੀਂ ਦੇਖ ਸਕਦੇ ਹੋ ਸੰਗਤਾਂ ਨੂੰ ਕਿੰਨਾ ਆਨੰਦ ਆ ਰਿਹਾ ਹੈ, ਗੁਰੂ ਘਰ ਦੇ ਵਿੱਚ ਪਹੁੰਚ ਕੇ ਸੇਵਾ ਕਰ ਰਹੇ ਨੇ। ਇਸ ਸਾਈਡ ਤੇ ਵੀ ਦੇਖ ਸਕਦੇ ਹੋ ਲੰਗਰ ਹਾਲ ਦੀਆਂ ਜੋ ਲੰਗਰ ਦੀਆਂ ਜੋ ਤਿਆਰੀਆਂ ਨੇ ਕਾਫੀ ਦੇਰ ਤੋਂ ਜੋ ਸ਼ੁਰੂ ਕਰ ਦਿੱਤੀਆਂ ਗਈਆਂ ਸੀ। ਇਸ ਸਾਈਡ ਤੇ ਬਜ਼ੁਰਗ ਵੀ ਨੇ ਜਿਹੜੇ ਸੇਵਾ ਦੇ ਵਿੱਚ ਲੀਨ ਹੋਏ ਹੋਏ ਨੇ ਤੇ ਇਹਨਾਂ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਗੁਰੂ ਘਰ ਦੇ ਵਿੱਚ ਸੇਵਾ ਕਰਕੇ ਕਿਵੇਂ ਦਾ ਲੱਗ ਰਿਹਾ ਆ?
ਬਹੁਤ ਵਧੀਆ ਲੱਗਾ ਜੀ। ਹਾਂਜੀ।
ਕਿੰਨੇ ਟਾਈਮ ਤੋਂ ਤੁਸੀਂ ਸਵੇਰ ਤੋਂ ਆਏ ਹੋਏ ਹੋ ਸੇਵਾ ਕਰਨ ਅੱਜ ਇੱਥੇ?
ਹਾਂਜੀ, ਕੱਲ੍ਹ ਤੋਂ ਲੱਗੇ ਹੋਏ ਆ ਸੇਵਾ ਕਰਨ। ਹਾਂਜੀ, ਸਾਰੀ ਸੰਗਤ ਕੱਲ੍ਹ ਦੀ ਲੱਗੀ ਹੈ ਜੀ।
ਕੀ ਇਸ ਸਾਲ ਜਿਵੇਂ ਸਾਲ 2025 ਚੜ੍ਹਿਆ ਤਾਂ ਪਿਛਲੇ ਸਾਲ ਨਾਲੋਂ ਜ਼ਿਆਦਾ ਇਕੱਠ ਲੱਗ ਰਿਹਾ ਇਸ ਵਾਰੀ?
ਹਜੇ ਤਾਂ ਕੋਈ ਪਤਾ ਨਹੀਂ ਲੱਗਦਾ, ਪਰ ਸ਼ਾਮ ਤੱਕ ਲੱਗਦਾ ਜ਼ਿਆਦਾ ਹੋ ਜਾਊਗਾ। ਹਾਂਜੀ।
ਬਿਲਕੁਲ, ਸੰਗਤਾਂ ਦਾ ਜੋ ਇਕੱਠ ਹੈ, ਠਾਠਾ ਮਾਰਦਾ ਇਕੱਠ ਹੈ, ਗੁਰਦੁਆਰਾ ਸਾਹਿਬ ਦੇ ਵਿੱਚ ਪਹੁੰਚਿਆ ਹੋਇਆ ਹੈ। ਅਜੇ ਦੁਪਹਿਰ ਦਾ ਸਮਾਂ ਹੀ ਹੋਇਆ, ਤਕਰੀਬਨ 1 ਵਜੇ ਹੈ ਤੇ 1 ਵਜੇ ਤੱਕ ਹੀ ਸੰਗਤਾਂ ਹੁਮ ਹੁਮਾ ਕੇ ਪਹੁੰਚੀਆਂ ਹੋਈਆਂ ਨੇ। ਰਾਤ ਤੋਂ ਹੀ ਆ ਜੋ ਸੰਗਤਾਂ ਦਾ ਇਕੱਠ ਹੈ ਗੁਰਦੁਆਰਾ ਸਾਹਿਬ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਸੀਗਾ ਤੇ ਸ਼ਾਮ ਤੱਕ ਉਮੀਦ ਕੀਤੀ ਜਾ ਰਹੀ ਹੈ ਕਿ ਹੋਰ ਵੀ ਇਕੱਠ ਹੈ ਜਿਹੜਾ ਸੰਗਤਾਂ ਦਾ ਓਂਟਾਰੀਓ ਖਾਲਸਾ ਦਰਬਾਰ ਵਿੱਚ ਤਾਂ ਦੇਖਣ ਨੂੰ ਮਿਲ ਰਿਹਾ ਤੇ ਹੋਰ ਵੀ ਕੈਨੇਡਾ ਦੇ ਵੱਖ-ਵੱਖ ਗੁਰੂ ਘਰਾਂ ਦੇ ਵਿੱਚ ਇਸੇ ਤਰ੍ਹਾਂ ਹੀ ਨਵੇਂ ਸਾਲ 2025 ਦੀਆਂ ਰੌਣਕਾਂ ਲੱਗੀਆਂ ਹੋਈਆਂ ਨੇ।
ਬੜੀ ਖੁਸ਼ੀ ਹੋ ਰਹੀ ਹੈ ਨਵੇਂ ਸਾਲ ਦੀਆਂ। ਪਹਿਲਾਂ ਤਾਂ ਸਭ ਨੂੰ ਬਹੁਤ-ਬਹੁਤ ਮੁਬਾਰਕਾਂ। ਤੇ ਇਸ ਵੇਲੇ ਅਸੀਂ ਸੰਗਤ ਦੇਖਦੇ ਹਾਂ, ਜਿੱਦਾਂ ਠਾਠਾ ਮਾਰਦਾ ਇਕੱਠ ਆਪਾਂ ਕਹਿੰਦੇ ਹਾਂ, ਤੇ ਇਸ ਗੱਲ ਦੀ ਵੀ ਬੜੀ ਖੁਸ਼ੀ ਹੈ ਕਿ ਸੰਗਤ ਜ਼ਿਆਦਾ ਤੋਂ ਜ਼ਿਆਦਾ, ਮਤਲਬ ਨਵੇਂ ਸਾਲ ਦਾ ਜਿਹੜਾ ਪਹਿਲਾਂ ਕਨਸੈਪਟ ਪਿੱਛੇ ਅਸੀਂ ਜ਼ਿਆਦਾਤਰ ਪਿੱਛੇ ਦੇਖਦੇ ਹਾਂ ਤੇ ਲੋਕੀ ਪਾਰਟੀਆਂ ਜਾਂ ਬਾਹਰਾਂ ਰੈਸਟੋਰੈਂਟ 'ਚ ਕਰਦੇ ਸੀ, ਪਰ ਹੁਣ ਥੋੜ੍ਹਾ ਮਾਹੌਲ ਚੇਂਜ ਹੋ ਰਿਹਾ। ਹੁਣ ਅਸੀਂ ਵੇਖਦੇ ਹਾਂ ਕਿ ਬਹੁਤ ਜ਼ਿਆਦਾ ਸੰਗਤ ਜਿਹੜੀ ਹੈ ਗੁਰਦੁਆਰਾ ਸਾਹਿਬ ਆਉਂਦੀ ਹੈ, ਜਿਹੜੀ ਕਿ ਬਹੁਤ ਚੰਗੀ ਗੱਲ ਹੈ। ਤੇ ਸਾਰਿਆਂ ਨੂੰ ਬੇਨਤੀ ਵੀ ਹੈ ਕਿ ਨਸ਼ਿਆਂ ਤੋਂ ਜਿੰਨਾ ਬਚਿਆ ਜਾਵੇ ਤੇ ਆਪਣੇ ਬੱਚਿਆਂ ਨੂੰ ਵੀ ਬਚਾਇਆ ਜਾਵੇ, ਬਹੁਤ ਚੰਗੀ ਗੱਲ ਹੈ।
ਤੇ ਉੱਪਰ ਦਰਬਾਰ ਹਾਲ ਦੇ ਵਿੱਚ ਵੀ ਬਹੁਤ ਜ਼ਿਆਦਾ ਇਕੱਠ ਹੈ ਤੇ ਲੰਗਰ ਹਾਲ ਦੇ ਵਿੱਚ ਵੀ ਓਨਾ ਹੀ ਇਕੱਠ ਹੈ। ਤੇ ਲੰਗਰ ਹਾਲ ਦੇ ਵਿੱਚ ਸੇਵਾ ਕਰਨ ਦੇ ਲਈ ਕੀ ਲੋਕ ਸਾਥ ਦੇ ਰਹੇ ਨੇ ਅੱਜ ਇੱਥੇ?
ਬਿਲਕੁਲ ਜੀ, ਸੇਵਾ ਵਾਸਤੇ ਤਾਂ ਜਗ੍ਹਾ ਨਹੀਂ ਮਿਲ ਰਹੀ। ਮੈਂ ਤਾਂ ਵੇਟ ਕਰ ਰਿਹਾ ਕਿ ਸੇਵਾਦਾਰਾਂ ਦੀ ਵੀ ਮਤਲਬ ਪੂਰੀ ਪਰਮਾਤਮਾ ਦੀ ਕਿਰਪਾ ਹੈ ਇੱਥੇ ਸੇਵਾਦਾਰਾਂ ਦੀ ਬਹੁਤ ਜ਼ਿਆਦਾ ਸਿਕਿਉਰਿਟੀ, ਜਿੱਦਾਂ ਬੜੇ ਪ੍ਰੋਪਰ ਤਰੀਕੇ ਨਾਲ ਉੱਪਰ ਬੈਠੇ ਹੋਏ ਆ, ਮਤਲਬ ਸਿਕਿਉਰਿਟੀ ਵਾਲੇ ਖੜ੍ਹੇ ਆ, ਸਭ ਸੰਗਤ ਨੂੰ ਕਰ ਰਹੇ ਆ। ਬਹੁਤ ਸੋਹਣਾ ਪ੍ਰਬੰਧ ਹੈ। ਇਸ ਦੀ ਜਿਹੜੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਡਿਕਸੀ ਗੁਰੂ ਘਰ ਦੀ, ਉਹ ਬਹੁਤ ਮਤਲਬ ਉਹਨਾਂ ਦਾ ਧੰਨਵਾਦ ਹੈ ਕਿ ਬੜਾ ਵਧੀਆ ਪ੍ਰਬੰਧ ਕਰ ਰਿਹਾ।
ਤੇ ਸੰਗਤਾਂ ਦਾ ਇਕੱਠ ਗੁਰਦੁਆਰਾ ਸਾਹਿਬ ਦੇ ਵਿੱਚ ਕਦੋਂ ਤੋਂ ਇਕੱਠਾ ਹੋਣਾ ਸ਼ੁਰੂ ਹੋ ਗਿਆ ਸੀ? ਜਿਵੇਂ ਅੱਜ ਸਵੇਰ ਤੋਂ ਜਾਂ ਕੱਲ੍ਹ ਤੋਂ ਹੀ ਇਕੱਠ ਹੈਗਾ ਆ?
ਹਾਂਜੀ, ਮੈਂ ਇੱਥੇ 11 ਕੁ ਵਜੇ ਆਇਆ ਸੀਗਾ ਤੇ ਉਸ ਤੋਂ ਉਹਦੇ ਤੋਂ ਬਿਲਕੁਲ ਮਤਲਬ ਥੋੜ੍ਹੇ ਥੋੜ੍ਹੇ ਆ ਰਹੇ ਸੀ ਲੋਕੀ। ਫਿਰ ਸਾਡੇ ਉੱਥੇ ਖੜ੍ਹਿਆਂ ਖੜ੍ਹਿਆਂ ਲੰਗਰ ਵਰਤਾਉਂਦਿਆਂ ਵਰਤਾਉਂਦਿਆਂ ਹੀ, ਜਿੱਦਾਂ ਹੁਣ ਲਾਈਨ ਵੇਖ ਲਓ ਤੁਸੀਂ, ਲਾਇਬ੍ਰੇਰੀ ਤੱਕ ਲੱਗੀ ਹੋਈ ਹੈ, ਟੁੱਟ ਨਹੀਂ ਰਹੀ। 2 ਘੰਟੇ ਤੋਂ ਤਾਂ ਇਹ ਲਾਈਨ ਇਵੇਂ ਲੱਗੀ ਹੋਈ ਮੈਂ ਦੇਖ ਰਿਹਾ ਹਾਂ।
ਤੇ ਸ਼ਾਮ ਨੂੰ ਉਮੀਦ ਹੈ ਕਿ ਇਸ ਤੋਂ ਵੀ ਵਧੇਗਾ ਇਕੱਠ।
ਬਿਲਕੁਲ ਜੀ, ਲੱਗ ਤਾਂ ਐਵੇਂ ਰਿਹਾ ਕਿ ਸਾਰਾ ਦਿਨ ਅੱਜ ਸ਼ਾਮ ਤੱਕ, ਜਦੋਂ ਤੱਕ ਸਮਾਪਤੀ ਤੱਕ ਇੱਦਾਂ ਹੀ ਚੱਲੇਗਾ ਜੀ।
ਇਹ ਸੰਗਤਾਂ ਦਾ ਕੱਲ੍ਹ ਤੋਂ ਹੀ ਬਹੁਤ ਇਕੱਠ ਆ। ਅੱਜ ਵੀ ਮੈਨੂੰ ਲੱਗਦਾ ਅੱਧੀ ਰਾਤ ਤਾਈਂ ਇੱਦਾਂ ਹੀ ਇਕੱਠ ਰਹੂਗਾ। ਬਹੁਤ ਸੰਗਤਾਂ ਦਾ ਬਹੁਤ ਅੱਜ ਖੁਸ਼ੀ ਵਾਲਾ ਮਾਹੌਲ ਆ। ਨਵੇਂ ਸਾਲ ਦੀਆਂ ਸਾਰਿਆਂ ਨੂੰ ਪਰਮਾਤਮਾ ਖੁਸ਼ੀਆਂ ਲਿਆਵੇ ਤੇ ਮਹਾਰਾਜ ਸਭ ਦਾ ਸਭ ਲਈ ਸੁੱਖਾਂ ਦਾ ਚੜ੍ਹੇ ਹੈ।
ਤਾਂ ਅੱਜ ਇੱਥੇ ਲੰਗਰ ਹਾਲ ਦੇ ਵਿੱਚ ਕਾਫੀ ਸੰਗਤਾਂ ਪਹੁੰਚੀਆਂ ਹੋਈਆਂ ਨੇ, ਤਾਂ ਲੰਗਰ ਦੀ ਤਿਆਰੀ ਹੈ ਜਿਹੜੀ ਕਦੋਂ ਤੋਂ ਸ਼ੁਰੂ ਕਰ ਦਿੱਤੀ ਗਈ ਸੀਗੀ?
ਲੰਗਰ ਦੀ ਤਾਂ ਹੁਣ ਸਵੇਰੇ ਤੜਕੇ ਤੋਂ ਹੀ ਚੱਲ ਰਿਹਾ ਹੈ। ਬਹੁਤ ਲੰਗਰ ਹੱਥੋਂ ਹੱਥ ਬਣ ਰਿਹਾ ਤਾਜ਼ਾ, ਸੰਗਤਾਂ ਨੂੰ ਵਰਤਾਇਆ ਜਾ ਰਿਹਾ ਤੇ।
ਤੇ ਬੀਬੀਆਂ ਪਹੁੰਚ ਰਹੀਆਂ ਨੇ ਸੇਵਾ ਕਰਨ ਦੇ ਲਈ?
ਹਾਂਜੀ, ਬਹੁਤ ਸੇਵਾ, ਬਹੁਤ ਸੰਗਤਾਂ ਦਾ ਬਹੁਤ ਚਾਅ ਆ ਸੇਵਾ ਕਰਨ ਨੂੰ, ਬਹੁਤ ਸੰਗਤਾਂ ਆਉਂਦੀਆਂ ਸੇਵਾ ਵਾਸਤੇ। ਹਾਂਜੀ ਹਾਂਜੀ।
ਮਤਲਬ ਇੱਦਾਂ ਸੇਵਾਦਾਰਾਂ ਦੀ ਕਮੀ ਤਾਂ ਨਹੀਂ ਮਹਿਸੂਸ ਹੁੰਦੀ ਨਵੇਂ ਸਾਲ ਮੌਕੇ?
ਨਹੀਂ, ਨਵੇਂ ਸਾਲ ਮੌਕੇ ਤਾਂ ਸੰਗਤਾਂ ਬਹੁਤ ਕਿਉਂਕਿ ਅੱਜ ਛੁੱਟੀ ਹੁੰਦੀ ਆ, ਸਾਰੇ ਹੀ ਫਿਰ ਗੁਰੂ ਦੇ ਘਰ ਆਉਂਦੇ ਆ, ਨਾਲੇ ਸੇਵਾ ਹਰ ਬੰਦਾ ਕਰਨਾ ਚਾਹੁੰਦਾ ਆ। ਹਾਂਜੀ।
ਇਹ ਛੋਟੇ ਬੱਚੇ ਨੇ ਜਿਹੜੇ, ਉਹ ਕਿੰਨੇ ਕੁ ਦੇਖਣ ਨੂੰ ਮਿਲ ਰਹੇ ਨੇ?
ਬੱਚੇ ਤਾਂ ਹੁਣ ਅੱਜ ਦੇ ਦਿਨ ਤਾਂ ਮਾਪੇ ਦੇ ਨਾਲ ਹੀ ਆਉਂਦੇ ਆ ਸਾਰੇ, ਸਾਰੇ ਬੱਚਿਆਂ ਨੂੰ ਲੈ ਕੇ ਹੀ ਆਉਂਦਾ ਜਿਹੜਾ ਗੁਰੂ ਘਰ ਨਾਲ ਜੁੜਿਆ ਆ।
ਨਵੇਂ ਸਾਲ ਦੇ ਮੌਕੇ ਤੇ ਓਂਟਾਰੀਓ ਖਾਲਸਾ ਦਰਬਾਰ ਗੁਰਦੁਆਰਾ ਸਾਹਿਬ ਦੇ ਵਿੱਚ ਖੜੇ ਆ, ਇਸ ਮੌਕੇ ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ
ਹਮਦਰਦ ਟੈਲੀਵਿਜ਼ਨ ਦੇਖਣ ਵਾਲੇ ਸਾਰੇ ਹੀ ਵੀਰਾਂ ਭਾਈਆਂ ਨੂੰ ਤੇ ਜਿੰਨੀ ਵੀ ਸੰਗਤ ਜਿੱਥੇ ਜਿੱਥੇ ਤੱਕ ਵੀ ਅੱਜ ਟੈਲੀਵਿਜ਼ਨ ਦੇ ਉੱਪਰ ਆਪਾਂ ਦੇਖ ਰਹੇ ਹਾਂ, ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ, ਕਿਉਂਕਿ ਅਸੀਂ ਅੰਟਾਰੀਓ ਖਾਲਸਾ ਦਰਬਾਰ ਦੀ ਸਮੂਹ ਪ੍ਰਬੰਧਕ ਕਮੇਟੀ ਅੱਜ ਜੋ ਨਵੇਂ ਸਾਲ ਦਾ ਜੋ ਪ੍ਰੋਗਰਾਮ ਹੈ, ਇਸ ਨੂੰ ਉਲੀਕ ਰਹੀ ਹੈ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ, ਕਿਉਂਕਿ ਦੁਨੀਆ ਦੇ ਉੱਤੇ ਇੱਕੋ ਹੀ ਇੱਕ ਨਾਰਥ ਅਮਰੀਕਾ ਦੇ ਵਿੱਚ ਐਸਾ ਗੁਰਦੁਆਰਾ ਜਿੱਥੇ ਕਿ ਹਜ਼ਾਰਾਂ ਦੀ, ਮੇਰਾ ਖਿਆਲ 25-30 ਹਜ਼ਾਰ ਤੋਂ ਲੈ ਕੇ ਸੰਗਤਾਂ ਆ ਕੇ ਗੁਰਦੁਆਰਾ ਸਾਹਿਬ ਨਤਮਸਤਕ ਹੋ ਰਹੀਆਂ ਹਨ। ਅਸੀਂ ਬੇਨਤੀ ਕਰਨੀ ਚਾਹੁੰਦੇ ਹਾਂ ਕਿ ਜਿੱਥੇ ਜਿੱਥੇ ਵੀ ਸੰਗਤਾਂ ਹੋਰ ਘਰਾਂ ਵਿੱਚ ਵੀ ਦੇਖ ਰਹੀਆਂ ਨੇ ਇਸ ਪ੍ਰੋਗਰਾਮ ਨੂੰ, ਉਹ ਗੁਰਦੁਆਰਾ ਸਾਹਿਬ ਆ ਕੇ ਜ਼ਰੂਰ ਗੁਰੂ ਦੀ ਗੋਦ ਦੇ ਵਿੱਚ ਆ ਕੇ ਜਿਹੜਾ ਨਵਾਂ ਸਾਲ ਆ, ਇਸ ਨੂੰ ਆਪਾਂ ਬੱਚਿਆਂ ਨੂੰ ਲਿਆ ਕੇ ਨਾ ਕਿ ਕਲੱਬਾਂ ਦੇ ਵਿੱਚ ਜਾਈਏ ਜਾਂ ਕਿਸੇ ਹੋਰ ਜਗ੍ਹਾ ਤੇ ਉੱਤੇ ਜਾਈਏ, ਸਗੋਂ ਗੁਰੂ ਦੀ ਗੋਦ ਦੇ ਵਿੱਚ ਆ ਕੇ ਸਾਨੂੰ ਜਿਹੜਾ ਆਉਣ ਵਾਲਾ 2025 ਸਾਲ ਹੈ, ਉਹ ਚੜ੍ਹਾਉਣਾ ਚਾਹੀਦਾ। ਇਸ ਕਰਕੇ ਮੇਰੀ ਸਾਰੇ ਹੀ ਵੀਰਾਂ ਭੈਣਾਂ ਨੂੰ ਬੇਨਤੀ ਹੈ ਕਿ ਆਪਾਂ ਗੁਰੂ ਦੀ ਗੋਦ ਦੇ ਵਿੱਚ ਆ ਕੇ ਨਵੇਂ ਸਾਲ ਦੀ ਸ਼ੁਰੂਆਤ ਕਰੀਏ।
ਤਾਂ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਤੁਹਾਨੂੰ ਲੈ ਕੇ ਆਏ ਓਂਟਾਰੀਓ ਖਾਲਸਾ ਦਰਬਾਰ ਗੁਰਦੁਆਰਾ ਸਾਹਿਬ ਵਿਖੇ, ਜਿੱਥੇ ਕਿ ਪ੍ਰਬੰਧਕ ਕਮੇਟੀ ਦੇ ਨਾਲ ਗੱਲਬਾਤ ਕੀਤੀ ਤੇ ਉਹਨਾਂ ਦੱਸਿਆ ਕਿ ਕਿਸ ਤਰ੍ਹਾਂ ਦੇ ਨਾਲ ਉਹਨਾਂ ਦੇ ਵੱਲੋਂ ਪ੍ਰਬੰਧ ਕੀਤੇ ਗਏ, ਵਲੰਟੀਅਰਸ ਦਾ ਸਹਿਯੋਗ ਮਿਲਿਆ ਤੇ ਇਸ ਦੇ ਨਾਲ ਹੀ ਸੰਗਤਾਂ ਦੇ ਨਾਲ ਗੱਲਬਾਤ ਕੀਤੀ, ਐਮਪੀ ਸਾਹਿਬਾਨ ਵੀ ਪਹੁੰਚੇ ਹੋਏ ਨੇ, ਉਹਨਾਂ ਨਾਲ ਗੱਲਬਾਤ ਕੀਤੀ ਤੇ ਸਾਰਿਆਂ ਦਾ ਇਹੀ ਕਹਿਣਾ ਕਿ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਦੇ ਵੱਲੋਂ ਬਹੁਤ ਹੀ ਸੋਹਣੇ ਪ੍ਰਬੰਧ ਕੀਤੇ ਗਏ ਹਨ। ਉਮੀਦ ਹੈ ਤੁਹਾਨੂੰ ਵੀ ਸਾਡਾ ਅੱਜ ਦਾ ਇਹ ਪ੍ਰੋਗਰਾਮ ਵਧੀਆ ਲੱਗਿਆ ਹੋਵੇਗਾ, ਤੁਸੀਂ ਵੀ ਘਰ ਬੈਠੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰ ਲਏ ਹੋਣਗੇ। ਇੱਕ ਵਾਰ ਫਿਰ ਤੋਂ ਸਾਰੇ ਸਰੋਤਿਆਂ ਨੂੰ ਨਵੇਂ ਸਾਲ ਦੀਆਂ ਬਹੁਤ-ਬਹੁਤ ਮੁਬਾਰਕਾਂ। ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਕੈਮਰਾਮੈਨ ਰੀਤ ਗਰੇਵਾਲ ਦੇ ਨਾਲ ਗੁਰਜੀਤ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।